Amritsar ਦੇ ਪਿੰਡ ਭੈਣੀ ਗਿੱਲਾ ਵਿੱਚ ਰਾਜੂ ਨਾਮਕ ਵਿਅਕਤੀ ਹਰਿਆਣਾ ਤੋਂ ਖਰੀਦ ਕੇ ਯੁਵਰਾਜ ਦਾ ਬੇਟਾ Rustam ਕੀ ਲਿਆਇਆ। ਹਰ ਪਾਸੇ ਉਸ ਦੀ ਵਾਹ ਵਾਹ ਹੋਣ ਲੱਗੀ। ਇਲਾਕੇ ਵਿੱਚ ਹਰ ਪਾਸੇ ਝੋਟੇ Rustam ਦੀ ਚਰਚਾ ਹੈ। Rustam ਦੀ ਉਮਰ ਇਸ ਸਮੇਂ ਢਾਈ ਸਾਲ ਹੈ ਅਤੇ ਇਸ ਉਮਰ ਵਿੱਚ ਹੀ ਉਸ ਦੀ ਕੀਮਤ ਪੰਜ ਲੱਖ ਰੁਪਏ ਲੱਗ ਚੁੱਕੀ ਹੈ, ਪਰ Rustam ਨੂੰ ਖਰੀਦਣ ਵਾਲਾ ਰਾਜੂ ਉਸ ਨੂੰ ਨਹੀਂ ਵੇਚਣਾ ਚਾਹੁੰਦਾ। ਰਾਜੂ ਦਾ ਕਹਿਣਾ ਹੈ ਉਸਨੇ ਸ਼ੌਂਕ ਲਈ ਇਸ ਝੋਟੇ ਨੂੰ ਖਰੀਦਿਆ ਹੈ ਅਤੇ ਇਸ ਨੂੰ ਆਪਣੇ ਬੱਚਿਆਂ ਵਾਂਗ ਪਾਲ ਰਿਹਾ ਹੈ। ਰਾਜੂ ਮੁਤਾਬਕ Rustam ਨੂੰ ਮੇਲਿਆਂ ਵਿੱਚ ਲੈ ਕੇ ਜਾਂਦਾ ਹੈ ਅਤੇ Rustam ਇਨਾਮ ਜਿੱਤ ਕੇ ਲੈ ਕੇ ਆਉਂਦਾ ਹੈ। ਰਾਜੂ ਮੁਤਾਬਕ ਦੋ ਵਿਅਕਤੀ Rustam ਦੀ ਮਾਲਿਸ਼ ਕਰਦੇ ਨੇ। ਇਹ ਝੋਟਾ ਵੀਹ ਕਿਲੋ ਦੁੱਧ ਪੀਂਦਾ ਹੈ ਅਤੇ ਮੱਖਣ ਖਾਣ ਦਾ ਵੀ ਸ਼ੌਕੀਨ ਹੈ।
ਭਾਜੀ, ਇਹ Rustam ਆ, ਇਹ Punjab 'ਚ ਇਹਦੇ ਨਾਲ ਦਾ ਕੋਈ ਝੋਟਾ ਨਹੀਂ। ਉਹ ਹਰਿਆਣੇ 'ਚ ਹੋਊਗਾ, ਹਰਿਆਣੇ ਦਾ ਉਹ ਜਗਰਾਜ ਦਾ ਪੁੱਤ ਹੈ ਭਾਜੀ, ਜਿਹੜਾ ਸੱਤ ਕਰੋੜ ਦਾ, ਪੰਜ ਲੱਖ ਰੁਪਈਆ ਦੀ ਕੀਮਤ ਲੱਗ ਚੁੱਕੀ ਆ, ਮੈਂ ਦਿੱਤਾ ਨਹੀਂ ਆ।
ਹੂੰ ਤੇ ਕਿੱਥੇ ਕਿੰਨੇ ਕਿੰਨੇ ਕੁ ਇਨਾਮ ਜਿੱਤ ਚੁੱਕਿਆ ਹੈ?
ਇਹ ਪੰਜ ਸੱਤ ਨਾਮ ਜਿੱਤ ਕੇ ਲਿਆਇਆ ਭਾਜੀ, ਹਰ ਮੰਡੀ ਤੋਂ ਲੈ ਕੇ ਆਉਂਦਾ ਨਾਮ ਇਹ। ਭਾਜੀ, ਇਹ ਵੀਹ ਕਿਲੋ ਦੁੱਧ ਪੀਂਦਾ ਜੇ, ਦੋ ਬੰਦੇ ਮਾਲਸ਼ ਕਰਦੇ ਜੇ, ਦਸ ਕਿਲੋ ਡੇਲੀ ਖਲ ਖਾਂਦਾ ਜੇ, ਦੇਸੀ ਘਿਓ ਮੱਖਣ ਖਾਂਦਾ ਜੇ ਪਾਈਆ ਰੋਜ਼ ਦਾ।
ਹੂੰ ਕਿੰਨੀ ਕੁ ਉਮਰ ਇਹ ਹੋ ਕਿੰਨੀ ਉਮਰ ਦੀ ਹੈ ਇਹ?
ਹਾਂਜੀ, ਇਹਦੀ ਢਾਈ ਸਾਲ ਉਮਰ ਹੈ ਭਾਜੀ।
ਤੇ ਕਿੰਨੀ ਉਮਰ ਹੈ ਹੋਰ ਨਹੀਂ ਇਹ?
ਇਹ ਛੇ ਸਾਲ ਤੱਕ ਮਸਾਂ ਜਵਾਨ ਹੋਣਾ ਭਾਜੀ।
ਹੂੰ
Rustam ਦੀ ਉਮਰ ਹਾਲੇ ਢਾਈ ਸਾਲ ਹੈ ਅਤੇ ਛੇ ਸਾਲ ਤੱਕ ਪੂਰਾ ਜਵਾਨ ਹੋ ਜਾਵੇਗਾ। ਉੱਥੇ ਹੀ Rustam ਨੂੰ ਖਰੀਦਣ ਦੀ ਇੱਛਾ ਰੱਖਣ ਵਾਲੇ ਰਣਜੀਤ ਸਿੰਘ ਦਾ ਕਹਿਣਾ ਸੀ ਕਿ ਉਹ ਇਸ ਝੋਟੇ ਦੀ ਕਾਫੀ ਚਰਚਾ ਸੁਣਨ ਤੋਂ ਬਾਅਦ ਇਸ ਨੂੰ ਖਰੀਦਣ ਆਇਆ ਸੀ।
ਇਹ ਝੋਟਾ ਵੇਖ ਕੇ ਇਹਨਾਂ ਕੋਲ ਮੈਨੂੰ ਪਤਾ ਲੱਗਾ ਵੀ ਇਹਨਾਂ ਕੋਲ ਝੋਟਾ ਹਰਿਆਣੇ ਨਸਲ ਚ ਆਇਆ ਵਾ ਤੇ ਯੁਵਰਾਜ ਦਾ ਮਤਲਬ ਇਹ ਪੁੱਤ ਆ। ਤੇ ਮੈਂ ਇਹ ਝੋਟਾ ਵੇਖ ਕੇ ਇਹਨਾਂ ਕੋਲ ਆਇਆ ਤੇ ਝੋਟੇ ਦਾ ਮੈਂ ਇਸ ਮੌਕੇ ਪੰਜ ਲੱਖ ਰੁਪਇਆ ਕੀਮਤ ਝੋਟੇ ਲਾਤੀ ਆ। ਤੇ ਇਹਨਾਂ ਨੇ ਕਿਹਾ ਸੀ ਸ਼ੌਂਕ ਵਾਸਤੇ ਰੱਖਿਆ ਸੀ, ਵੇਚਣ ਵਾਸਤੇ ਰੱਖਿਆ ਝੋਟਾ ਇਹ।
ਹੂੰ ਕਿੰਨੀ ਕੁ ਉਮਰ ਦੀ?
ਤੇ ਇਹਦੀ ਕੀਮਤ ਤੇ ਇਹਨਾਂ ਨੇ ਕਿਹਾ ਵਾ ਵੀ ਅਸੀਂ ਵੇਚਣਾ ਨਹੀਂ ਆ। ਮੈਂ ਪੰਜ ਲੱਖ ਮੌਕੇ ਲਾਤਾ, ਇਹ ਇਹ ਕਹਿੰਦੇ ਵੀ ਵੇਚਣਾ ਨੀ ਝੋਟਾ।
ਉਮਰ ਕਿੰਨੀ ਇਹਦੀ?
ਤੇ ਉਮਰ ਇਹਦੇ ਢਾਈ ਸਾਲ ਦੱਸਣ ਦੇ ਆ।
ਹੂੰ ਤੇ ਕਿੰਨੀ ਕੁ ਉਮਰ ਹੋਰ ਹੁੰਦੀ ਇਹਨਾਂ ਦੀ?
ਇਹ ਛੇ ਸਾਲ ਤੱਕ ਜਵਾਨ ਹੁੰਦਾ ਝੋਟਾ।
ਹੂੰ ਤੇ ਹੁਣ ਕਿੰਨੀ ਹਾਈਟ ਚੜੀ ਇਹਨੇ?
ਹਾਈਟ ਇਹਦੀ ਹੈਗੀ ਹੈ ਜੋ ਪੰਜ ਫੁੱਟ ਲੰਬਾਈ ਜੋ ਤੇ ਉਚਾਈ ਹੈਗੀ ਇਹਦੀ ਪੰਜ ਫੁੱਟ ਉਚਾਈ ਉਚਾਈ ਦੀ।
ਹੂੰ।
ਇਸ ਤੋਂ ਪਹਿਲਾਂ ਹਰਿਆਣਾ ਦਾ ਯੁਵਰਾਜ ਕਾਫੀ ਚਰਚਾ ਵਿੱਚ ਰਿਹਾ ਸੀ। ਯੁਵਰਾਜ ਦੀ ਕੀਮਤ ਉਸ ਸਮੇਂ ਸੱਤ ਕਰੋੜ ਰੁਪਏ ਤੱਕ ਲੱਗ ਗਈ ਸੀ। ਹਰ ਮਹੀਨੇ ਇਸ ਝੋਟੇ ਤੋਂ ਉਸਦੇ ਮਾਲਕ ਨੂੰ ਪੰਜ ਤੋਂ ਸੱਤ ਲੱਖ ਰੁਪਏ ਕਮਾਈ ਹੁੰਦੀ ਸੀ। ਇਸ ਲਈ ਉਸ ਦਾ ਮਾਲਕ ਉਸ ਨੂੰ ਵੇਚਣ ਲਈ ਤਿਆਰ ਨਹੀਂ ਹੋਇਆ ਸੀ। ਯੁਵਰਾਜ ਤੋਂ ਬਾਅਦ ਉਸ ਦਾ ਬੇਟਾ Rustam ਹੁਣ ਫਿਰ ਤੋਂ ਚਰਚਾ ਦਾ ਵਿਸ਼ਾ ਹੈ ਅਤੇ ਹਰ ਕੋਈ ਇਸ ਨੂੰ ਕਿਸੇ ਵੀ ਕੀਮਤ ਤੇ ਖਰੀਦਣਾ ਚਾਹੁੰਦਾ ਹੈ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।